884 ਮਾਡਲ ਲਿਆ ਸੀ, ਜੋ ਕੰਪਨੀ ਨੇ ਕਿਹਾ ਸੀ ਉਸ ਤੋਂ ਵੀ ਵੱਧ ਕੇ ਸਰਵਿਸ ਦਿੱਤੀ, ਬਹੁਤ ਵਧੀਆ। ਕਿਉਂਕਿ ਪਹਿਲਾ ਸਾਲ ਸੀ ਤੇ ਪਹਿਲੇ ਸਾਲ 'ਚ ਸਾਨੂੰ ਬਹੁਤ ਮੁਸ਼ਕਲਾਂ ਆਈਆਂ, ਪਰ ਇਹਨਾਂ ਨੇ ਸਾਥ ਇੰਨਾ ਜ਼ਿਆਦਾ ਦਿੱਤਾ ਕਿ ਸਾਨੂੰ ਮੁਸ਼ਕਲਾਂ ਵੀ ਕੁਛ ਵੀ ਨਹੀਂ ਲੱਗੀਆਂ। ਕਿਉਂਕਿ ਹੁਣ ਤਾਂ ਇਹਨਾਂ ਨੇ ਮੋਬਾਈਲ ਵੈਨ ਵੀ ਨਾਲ ਐਡ ਕਰ ਦਿੱਤੀ ਆ, ਹੁਣ ਤਾਂ ਬਿਲਕੁਲ ਹੀ ਨਹੀਂ ਕੋਈ ਵੀ ਆਊਗੀ, ਕਿਉਂਕਿ ਅੱਗੇ ਤਾਂ ਕਈ ਵਾਰੀ ਵਰਕਸ਼ਾਪ 'ਤੇ ਲੈ ਕੇ ਜਾਣਾ ਪੈਂਦਾ ਸੀ, ਪਰ ਹੁਣ ਮੈਨੂੰ ਲੱਗਦਾ ਹੈ ਕਿ ਖੇਤ 'ਚ ਹੀ ਸਾਡਾ ਹੱਲ ਹੋ ਜਾਇਆ ਕਰੂਗਾ, ਸਾਨੂੰ ਵਰਕਸ਼ਾਪ 'ਤੇ ਲੈ ਕੇ ਜਾਣ ਦੀ ਵੀ ਲੋੜ ਨਹੀਂ ਪਊਗੀ। ਤੇ ਬਹੁਤ ਵਧੀਆ ਇਹਨਾਂ ਦੀ ਸਰਵਿਸ ਰਹੀ। ਇੱਕ ਬੋਇਲਰ ਅਸੀਂ ਇਸ ਵਾਰ 984 ਇਹਨਾਂ ਦਾ ਹੋਰ ਬੁੱਕ ਕਰਾਇਆ, ਉਹ ਲਵਾਂਗੇ ਹੁਣ।
ਸਬਸਿਡੀ ਦਿੱਤੀ ਜਾ ਰਹੀ ਹੈ ਤੇ ਉਹ 'ਤੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਕੰਮ ਸਬਸਿਡੀ ਲੈਣ ਦੀ ਜਾਂ ਕੋਈ
ਨਹੀਂ, ਕੋਈ ਦਿੱਕਤ ਨਹੀਂ ਆ ਰਹੀ, ਲੈਣ ਦੀ ਕੋਈ ਦਿੱਕਤ ਨਹੀਂ। ਜਿੱਦਾਂ ਮਤਲਬ ਇਹਨਾਂ ਦਾ ਹੈਗਾ ਆ ਰਜਿਸਟਰ ਹੋਇਆ ਤਾਂ ਸਬਸਿਡੀ ਮਿਲ ਜਾਂਦੀ ਟਾਈਮ ਨਾਲ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੋ ਕਹਿਣਾ ਚਾਹਾਂਗਾ, ਹਰ ਕੰਪਨੀ ਦਾ ਤੁਸੀਂ ਦੇਖੋ ਕਿ ਉਹਨਾਂ ਦਾ ਕੰਮ ਦੇਖੋ, ਸਰਵਿਸ ਦੇਖੋ, ਕਿਉਂਕਿ ਅਦਰ ਕੰਪਨੀਆਂ ਹੈਗੀਆਂ ਜਿਹੜੀਆਂ ਸਰਵਿਸ ਦੇ ਨਾਂ ਤੇ ਚੀਜ਼ ਤਾਂ ਵੇਚਦੀਆਂ ਆ, ਪਰ ਬਾਅਦ ਵਿੱਚ ਸਰਵਿਸ ਨਹੀਂ ਦੇ ਰਹੀਆਂ। ਬਹੁਤ ਦਿੱਕਤ ਆ ਰਹੀ ਆ, ਬਹੁਤ ਜ਼ਿਆਦਾ ਦਿੱਕਤ, ਕਿਉਂਕਿ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਕੱਲਾ ਐਗਰੀਜੋਨ ਦਾ ਵਧੀਆ ਹੋ ਸਕਦਾ ਜਾਂ ਅਦਰ ਕੰਪਨੀ ਦਾ ਵਧੀਆ ਹੋ ਸਕਦਾ।
ਦਿੱਕਤ ਬਹੁਤ ਕਿਸਾਨ ਨੂੰ ਬਹੁਤ ਵੱਡੀ ਹੈ।
ਮੁਸ਼ਕਲਾਂ ਹਰੇਕ ਦੇ ਵਿੱਚ ਬਹੁਤ ਆ, ਕਿਉਂਕਿ ਬਰੀਕੀ ਦਾ ਕੰਮ ਆ, ਇਹਦੇ ਵਿੱਚ ਟਾਈਮਿੰਗ ਹਿੱਲ ਗਈ, ਕੋਈ ਨਟ ਹੋ ਗਿਆ, ਕੁਛ ਨਾ ਕੁਛ ਤੋਂ ਬ੍ਰੇਕਡਾਊਨ ਆਉਂਦਾ ਹੀ ਆ। ਤਾਂ ਇਸ ਲਈ ਇਹ ਕੰਪਨੀ ਸਾਡੇ ਨਾਲ ਖੜੀ ਰਹੀ, ਬਹੁਤ ਧੰਨਵਾਦ ਕਰਦਾ ਇਹਨਾਂ ਦਾ ਮੈਂ।